ਇੱਕ ਪਿੰਡ 'ਚ ਮਹਾਰਾਜ ਗਏ, ਕਾਫੀ ਭੇਟਾ ਆ ਗਈ। ਅਗਲੇ ਪਿੰਡ ਗਏ ਤੇ ਗਰੀਬੀ ਬੜੀ। 3-4 ਦਿਨ 5 ਦਿਨ ਦੀਵਾਨ ਲਾਏ ਮਹਾਰਾਜ ਨੇ, ਤੇ ਮਹਾਰਾਜ ਸੋਚਦੇ ਪਿੰਡ ਦਾ ਭਲਾ ਕਿਵੇਂ ਕਰੀਏ। ਇੱਥੋਂ ਤੱਕ ਕਿ ਉਹ ਸਾਰੇ ਪਿੰਡ ਨੂੰ ਗੁਰੂ ਤੇਗ ਬਹਾਦਰ ਜੀ ਨੇ ਨਾਮ ਦ੍ਰਿੜ ਕਰਵਾਇਆ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰੂ ਨਾਮ ਦ੍ਰਿੜਾਇਆ, ਦ੍ਰਿੜ ਕਰਾਇਆ। ਇੱਕ ਮਿੰਟ ਕਰਿਓ ਇੱਥੇ ਵੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੰਤ ਅਤਰ ਸਿੰਘ ਜੀ ਵੀ ਕਰਾਉਂਦੇ ਸੀ। ਉਹ ਕਹਿੰਦੇ ਸੀ ਇੱਕ ਸਿੱਖ ਦੋ ਸਾਧ ਸੰਗ ਪੰਜੀ ਪਰਮੇਸ਼ਰ। ਤੁਸੀਂ ਇਕੱਲੇ ਹੋਵੋ ਸਿੱਖ, ਇੱਕ ਤੁਹਾਡੇ ਨਾਲ ਬਹਿ ਜੇ ਤੇ ਸਮਝੋ ਸਾਧ ਸੰਗਤ ਹੋ ਗਈ। ਉਹ ਤੁਸੀਂ ਦੋਵੇਂ ਰਲ ਕੇ ਗੁਰੂ ਦੀ ਗੱਲ ਕਰ ਸਕਦੇ ਹੋ, ਉਹ ਸਾਧ ਸੰਗਤ ਹੋ ਗਈ। ਪੰਜੀ ਪਰਮੇਸ਼ਰ, ਪੰਜ ਹੋ ਜਾਓ ਤੇ ਪਰਮੇਸ਼ਰ ਵਿੱਚ ਆ ਜਾ। ਜਿੰਨੇ 25 50 ਇਕੱਠੇ ਹੋ ਕੇ ਫਿਰ ਨਾਮ ਦ੍ਰਿੜ ਕਰਨਾ। ਮੈਂ ਗੱਲ ਕਹਿ ਰਿਹਾ ਵੀ ਇੱਕ ਪਿੰਡ 'ਚ ਮਾਇਆ ਆ ਗਈ, ਅਗਲਾ ਗਰੀਬੀ। ਆਹ ਨੇ ਸਾਡੇ ਗੁਰਦੇਵ ਸੁੱਖ ਦੁੱਖ ਜੈ। ਹੁਣ ਉਸ ਪਿੰਡ 'ਚ ਕੀ ਸੋਚਦੇ ਆ, ਨਾਮ ਵੀ ਦ੍ਰਿੜ ਕਰਾਇਆ, ਚਰਨ ਪੋਲ ਵੀ ਦਿੱਤੀ, ਤੇ ਜਾਣ ਲੱਗਿਆ ਨਾ ਇੱਕ ਸਰੀਰ ਨੂੰ ਕਹਿੰਦੇ ਤੈਨੂੰ ਗਊਆਂ ਸੰਭਾਲਣ ਦੀ ਜਾਚ? ਕਹਿੰਦੇ ਜੀ ਹਾਂਜੀ, ਮੈਂ ਬਹੁਤ ਟ੍ਰੇਨਡ ਹਾਂ ਜੀ, ਗਊਆਂ ਸੰਭਾਲ ਲੈਣਾ। ਕਹਿੰਦੇ ਪਿੰਡ ਵਿੱਚ ਗਰੀਬੀ ਬੜੀ ਹੈ, ਪਿਛਲੇ ਪਿੰਡ 'ਚੋਂ ਸਾਨੂੰ ਮਾਇਆ ਇਕੱਠੀ ਹੋਈ ਹੈ, ਉਹ ਗਊਆਂ ਦੀ ਨਸਲ ਲਿਖੀ ਹੈ ਜੀ, ਨਸਲ ਵੀ ਕੱਪਲ। ਮਹਾਰਾਜ ਕਹਿੰਦੇ ਤੈਨੂੰ 101 ਕੱਪਲ ਗਊਆਂ ਲੈ ਕੇ ਦਿੰਨੇ ਆ, ਤੂੰ ਆਪਣਾ ਦੁੱਧ ਕੱਢ ਲਿਆ ਕਰ ਤੇ ਸਾਰਿਆਂ ਦਾ ਦੁੱਧ ਚੋ ਕੇ ਜਿੰਨਾ ਪਿੰਡ ਹੈ ਇਹਨਾਂ ਨੂੰ ਦੁੱਧ ਮੁੱਲ ਨਾ ਲੈਣਾ ਪਵੇ, ਇਹ ਸਾਰਾ ਦੁੱਧ ਇੱਥੋਂ ਫਰੀ ਲੈਣ। ਆਖੋ ਸਤਨਾਮ। ਸੰਭਾਲ ਤੂੰ ਕਰ ਲਈ, ਆਪਣਾ ਹਿੱਸਾ ਵੀ ਕੱਢ ਲਈ, ਇਹ ਕਰੇਗਾ? ਉਹ ਕਹਿੰਦਾ ਜੀ ਜ਼ਰੂਰ। ਇਹ ਕੱਪਲ ਗਊਆਂ ਦੀ ਨਸਲ ਹੁੰਦੀ ਜੀ, ਕੱਪਲ। ਗੁਰਬਾਣੀ 'ਚ ਵੀ ਆਇਆ, ਕੱਪਲ ਗਾਏ ਨਾਮੇ ਦੋ ਆਨੀ। ਜਿਹੜਾ ਸ਼ਬਦ ਹੈ ਨਾ, ਦੂਧ ਕਟੋਰੇ ਗੜਵੇ ਪਾਨੀ, ਕਪਲ ਗਾਏ, ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਮੈਂ ਜਦੋਂ ਠਾਕਰ ਨੂੰ ਦੁੱਧ ਦਾ ਭੋਗ ਲਵਾਉਣ ਲੱਗਾ ਤੇ ਕਪਲ ਗਾਂ ਦਾ ਦੁੱਧ ਚੋਇਆ। ਆਖੋ ਸਤਨਾਮ। ਇਹ ਨਸਲ ਹੈ, ਗੁਰਬਾਣੀ 'ਚ ਨਾ ਆਇਆ ਕਪਲ। ਮੈਂ ਇਸ਼ਾਰਾ ਕਰ ਰਿਹਾ, ਇੱਕ ਪਿੰਡ ਵਿੱਚ ਮਾਇਆ ਜ਼ਿਆਦਾ ਆ ਗਈ ਤੇ ਖੁਸ਼ੀ ਨਹੀਂ। ਇੱਕ 'ਚ ਲੋੜ ਹੈ ਤੇ ਸਾਰੀ ਉੱਥੇ ਜਿੰਨੀ ਮਾਇਆ ਨਾ ਉੱਥੇ 101 ਗਊਆਂ ਲਿਆ ਕੇ ਤੇ ਡਿਊਟੀ ਲਾ ਕੇ ਵੀ ਸਾਰੇ, ਹੁਣ ਬੜੀ ਵੱਡੀ ਗੱਲ ਹੈ, ਤੁਹਾਡੇ ਪਿੰਡਾਂ ਲਈ ਤੇ ਛੋਟੀ ਗੱਲ ਹੈ, ਸਾਨੂੰ ਸ਼ਹਿਰੀਆਂ ਨੂੰ ਪੁੱਛੋ ਕਿ ਦੁੱਧ ਕੀ ਭਾਅ ਮਿਲਦਾ, ਆਖੋ ਸਤਨਾਮ। ਸਾਨੂੰ ਪੁੱਛੋ ਸ਼ਹਿਰੀਆਂ ਨੂੰ ਦੁੱਧ ਦਾ ਕੀ ਹਾਲ ਹੈ ਸਾਡਾ ਉੱਥੇ। ਹੁਣ ਇੱਕ ਘਰ ਵਿੱਚ ਦੁੱਧ ਹੀ ਫ੍ਰੀ ਆਉਣ ਲੱਗ ਪਏ, ਉਹਨੂੰ ਉਹ ਵੀ ਬੜਾ ਸਹਾਰਾ ਹੋ ਜਾਂਦਾ। ਉਹ ਪਿੰਡ ਵਾਲਿਆਂ ਨੂੰ ਇੰਨਾ ਹੀ ਸਹਾਰਾ ਹੋ ਗਿਆ, ਇੱਕ ਤੇ ਗੁਰੂ ਵਾਲੇ ਬਣ ਗਏ, ਇੱਕ ਨਾਮ ਦ੍ਰਿੜ ਹੋ ਗਿਆ, ਇੱਕ ਮਹਾਰਾਜ ਨੇ ਉਹ ਮਾਇਆ ਚੋਂ 101 ਗਊਆਂ ਪਿੰਡ 'ਚ ਦੇਤੀਆਂ। ਇਹ ਸਾਰਾ ਪਿੰਡ ਰੋਜ਼ ਇਹ ਚੋਏਗਾ ਦੇਗਾ, ਸਾਰਾ ਪਿੰਡ ਬੰਨ ਦਿੱਤਾ, ਇੱਕ ਜੀ ਪਿੱਛੇ ਇਹਨਾਂ ਦੇਣਾ, ਮਾਇਆ ਕੋਈ ਨਹੀਂ ਲੈਣੀ। ਆ ਸਾਡੇ ਗੁਰੂ ਨੇ ਆ ਗਈ ਏ ਤੇ ਖੁਸ਼ੀ ਨਹੀਂ, ਅਗਲੇ ਪਿੰਡ ਲੋੜ ਏ ਤੇ ਲਾਤੀ ਏ ਤੇ ਪਕੜ ਨਹੀਂ, ਲਾ ਕੇ ਆਪ ਅਗਲੇ ਪਿੰਡ ਵਿੱਚ ਗੁਰੂ ਤੇਗ ਬਹਾਦਰ ਦੇ ਪਿਆਰ 'ਚ ਜੈਕਾਰਾ ਬੋਲੋ ਇੱਕ ਗੱਜ ਕੇ ਪਿਆਰ ਨਾਲ ਜੀ। ਆ ਸਾਡਾ ਗੁਰਦੇਵ ਹੈ।
ਸਤਿ ਸ੍ਰੀ ਅਕਾਲ।
ਅਸੀਂ ਚੱਲ ਪਾਂਗੇ? ਬੜਾ ਔਖਾ, ਪਰ ਮਹਾਰਾਜ ਤੇ ਚਲੋ ਆਪ ਸਮਰੱਥ ਨੇ, ਅਸੀਂ ਥੋੜਾ ਥੋੜਾ ਹੀ ਛੂਹ ਲਈਏ।